ਮੁੱਲ ਲਈ ਹੈ ਜਾਂ ਘਰ ਦੀ ਰੱਖੀ ਹੋਈ ਹੈ?
ਮੁੱਲ ਲਈ ਹੈ ਵੀਰੇ ਇਹ ਤਾਂ ਆਪਾਂ ਨੇ।
ਅੱਛਾ, ਤੇ ਪੱਠ ਦੀ ਸਿੰਗੀ ਸੁੰਗੀ ਬਹੁਤ ਚੰਗੀ ਹੈ ਹਨਾ, ਦੇਖ ਸਕਦੇ ਹੋ। ਕਿੰਨੇ ਸੂਏ ਹੋ ਗਈ ਬਾਈ ਇਹ?
ਤੀਏ ਕਿ ਸੂਏ ਹੋਊਗੀ ਵੀਰੇ।
ਤੀਜੇ ਸੂਏ।
ਦੁੱਧ ਤਾਂ ਉਹੀ ਵੀਰੇ ਬਾਹਰ ਦੀ ਚਰਾਈ ਗੱਲ 2-2.5 ਕਿਲੋ, 2-2.5, ਠੀਕ ਨਹੀਂ?
ਠੀਕ ਹੈ, ਦੇਖ ਸਕਦੇ ਹੋ ਇਹਦਾ ਉਦੋਂ ਵੀ ਆ ਮਤਲਬ 19-20 ਇੰਚ ਦਾ ਕੰਨ ਹੋਊਗਾ ਨਾ। ਦੇਖ ਲਓ ਬਾਈ, ਇਹ ਵੀ ਪਲੂਣ ਹੈ, ਪਲੂਣ ਹੀ ਪੱਠਾ ਨੇ।
ਹਾਂ, ਫਲੂਣ ਸੂਈ ਆ ਵੀਰੇ।
ਚਾਰ ਦੰਦ ਬੱਚਾ ਬਾਈ ਜੀ, ਦੇਖ ਸਕਦੇ ਹੋ।
ਚਾਰ।
ਤੇ ਕੱਦ ਕੁੱਦ ਬਹੁਤ ਆ ਹਨਾ, ਲੰਬਾ ਵੀ ਬਹੁਤ ਹੀ ਬੱਚਾ ਬਾਈ, ਲੰਬਾ ਦੇਖ ਲਓ ਹਨਾ। ਤੇ ਇਹਦੀ ਮਾਂ ਵੀ ਆਪਣੇ ਕੋਲ ਹੀ ਆ ਬਾਈ।
ਹਾਂ, ਮਾਂ ਵੀ ਇਹਦੀ ਆਪਣੇ ਕੋਲੇ ਆ।
ਤੇ ਦੇਖਦੇ ਟਾਈਮ 'ਚ ਬਹੁਤ ਡਿਮਾਂਡ ਹੈ ਕਲਰ ਦੀ ਹਨਾ, ਜਿਵੇਂ ਆਪਾਂ ਕਹਿ ਦਈਏ।
ਹਾਂ ਹਾਂ ਹਾਂ।
ਦੇਖ ਸਕਦੇ ਹੋ ਸਾਡੇ ਪੁਰਾਣੇ ਆ ਜਿਹੜੀ ਇਹ ਰੰਗਾਂ ਨੂੰ ਬਹੁਤ
ਪੱਠ ਹੈ, ਬਹੁਤ ਵਧੀਆ ਰੰਗ ਹੈ, ਵਧੀਆ ਕੁਆਲਿਟੀ ਹੈ ਤੇ ਵਧੀਆ ਨੱਕ, ਸਿੰਗੀ ਤੇ ਕੰਨ ਕੁੰਨ ਵੀ ਚੰਗਾ ਲੱਗਿਆ ਹੈ ਪੱਠ ਦਾ। ਦੋ ਦੰਦ ਹਜੇ ਕੱਢਣ ਲੱਗੀ ਹੈ ਮਾੜੇ ਮਾੜੇ, ਹਜੇ ਕ੍ਰਾਸ ਨਹੀਂ ਹੋਈ।
ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਅੱਜ ਪਹੁੰਚੇ ਹੋਏ ਆ ਮੇਲਾ ਪਿੰਡ ਬਗਲੀ ਦਾ, ਤੇ ਬਹੁਤ ਮਸ਼ਹੂਰ ਮੇਲਾ ਤੇ ਪੁਰਾਣਾ ਮੇਲਾ ਬਾਈ।
ਅੰਕਲ ਆ ਜਾ ਉਰੇ ਨੂੰ।
ਤੇ ਇੱਥੇ ਬਾਈ ਪਹੁੰਚੇ ਨੇ ਬਹੁਤ ਚੰਗੀ ਬਰੀਡ ਦੀਆਂ ਬੱਕਰੀਆਂ ਲੈ ਕੇ, ਤੇ ਬਹੁਤ ਬਰੀਕ ਬੱਕਰੀਆਂ ਨੇ। ਤੇ ਬਾਕੀ ਗੱਲਬਾਤ ਸਾਰੀ ਬਾਈਆਂ ਨਾਲ ਕਰਾਂਗੇ ਵੀ ਕਿੱਥੋਂ ਬਾਈ ਪਹੁੰਚੇ ਨੇ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ। ਐਨ ਵਧੀਆ ਵੀਰੇ, ਐਨ ਵਧੀਆ, ਕਿਰਪਾ
ਹੋਰ ਮਾਲ ਪਸ਼ੂ ਲੋਟ ਹੈ? ਕਿਹੜੇ ਪਿੰਡੋਂ ਪਹੁੰਚੇ ਹੋ ਬਾਈ ਜੀ?
ਵੀਰੇ। ਸ਼੍ਰੀ ਚਮਕੌਰ ਸਾਹਿਬ ਤੋਂ।
ਅੱਛਾ, ਗੁਰਾਂ ਦੀ ਧਰਤੀ ਤੋਂ ਬਾਈ ਪਹੁੰਚੇ ਨੇ, ਸ਼੍ਰੀ ਚਮਕੌਰ ਸਾਹਿਬ ਤੋਂ।
ਹਾਂਜੀ।
ਤੇ ਕਿੰਨੀ ਕੁ ਬਾਟ ਪੈ ਜਾਂਦੀ ਹੈ ਬਾਈ ਆਪਾਂ ਨੂੰ ਉਰੋਂ?
ਬਾੜ ਤਾਂ ਵੀਰੇ ਆਪਾਂ ਨੂੰ 50-55 ਕਿਲੋਮੀਟਰ ਹੋਊਗਾ।
50-55 ਕਿਲੋਮੀਟਰ ਵੀ, ਮਤਲਬ ਯਾਨੀ ਕਿ ਗੱਡੀ 'ਚ ਲੈ ਕੇ ਆਏ ਹੋ ਮੈਂ ਜਾਨਵਰਾਂ ਨੂੰ।
ਹਾਂ ਹਾਂ ਜੀ। ਹਾਂ, ਗੱਡੀ 'ਚ ਲੈ ਕੇ ਆਏ ਵੀਰੇ।
ਤੇ ਬਾਕੀ ਗੱਡੀ 'ਚ ਬਾਈ ਲੈ ਕੇ ਆਏ ਨੇ ਜਾਨਵਰ। ਤੇ ਕਿੰਨੇ ਕੁ ਸਾਲ ਪੁਰਾਣਾ ਕੰਮ ਹੈ ਵੀਰੇ ਆਪਣਾ?
ਪੁਰਾਣਾ ਦਾ ਵੀਰੇ ਆਪਣਾ 15-20 ਸਾਲ ਪੁਰਾਣਾ ਕੰਮ ਆ।
ਅੱਛਾ, ਵੀ ਇਹਨੂੰ ਉਦੋਂ ਪਹਿਲਾਂ ਕੋਈ ਹੋਰ ਕੰਮ ਕਰਦੇ ਸੀ?
ਹਾਂ ਜੀ। ਹਾਂ, ਉਦੋਂ ਪਹਿਲਾਂ ਹੋਰ ਕੰਮ।
ਅੱਛਾ ਜੀ, ਬੱਕਰੀਆਂ ਦੀ ਲਾਈਨ ਦੇ ਵਿੱਚ ਆਏ ਨੂੰ 15-20 ਸਾਲ ਹੋ ਗਏ।
ਹਾਂ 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 ਜੀ, ਹਾਂ ਹਾਂ।
ਤੇ ਕੰਮ ਕਿਵੇਂ ਲੱਗਿਆ ਬਾਈ ਜੀ ਇਹ?
ਕੰਮ ਬਹੁਤ ਵਧੀਆ ਵੀਰੇ, ਐਨ ਸਿਰੇ।
ਵਧੀਆ ਕੰਮ ਐਨ ਪੂਰਾ?
ਹਾਂ ਜੀ।
ਠੀਕ ਹੈ। ਤੇ ਕੰਮ ਕਹਿੰਦਾ ਬਾਈ ਐਨ ਵਧੀਆ। ਤੇ ਬਰੀਡ ਇਹ ਬਾਈ ਜੀ ਆਪਾਂ ਨੇ ਇਕੱਠੀ ਕਰਕੇ ਵੀ ਜਾਨੀ ਕਿ ਵਧੀਆ ਬਣਾ ਲਈ ਹਨਾ।
ਹਾਂ ਵੀਰੇ।
ਤੇ ਦੇਖ ਸਕਦੇ ਹੋ ਬਾਕੀ ਸਾਰੇ ਕੈਮਰਾ ਮਾਰ ਕੇ ਦਿਖਾ ਦੀ, ਬਾਈ ਦੀ ਬਰੀਡ ਬਹੁਤ ਚੰਗੀ ਆ। ਤੇ ਜ਼ਿਆਦਾਤਰ ਸਾਰੇ ਰੰਗ ਰੱਖਦੇ ਹੋ ਹਨਾ?
ਹਾਂ ਜੀ। ਹਾਂ ਜੀ, ਹਾਂ ਵੀਰੇ।
ਠੀਕ ਹੈ, ਸਾਰੇ ਰੰਗ ਬਾਈ ਰੱਖਦੇ ਨੇ। ਤੇ ਅੱਜ ਕਿੰਨੇ ਜਾਨਵਰ ਲੈ ਕੇ ਆਏ ਹੋ ਬਾਈ ਮੇਲੇ ਦੇ ਵਿੱਚ?
ਇਹ ਜਾਨਵਰ 20-22 ਕੁ ਪਸ਼ੂ ਆ ਵੀਰੇ ਆਪਣੇ ਸਾਰੇ ਹੀ। 25 ਹੋਣਗੇ।
ਅੱਛਾ, 20-22 ਕੁ ਪਸ਼ੂ।
ਹਾਂ, 25 ਕੁ ਪਸ਼ੂ ਆ ਜੀ।
ਹੈਗੀਆਂ 25 ਕੁ ਬੱਕਰੀਆਂ ਹੈਗੀਆਂ।
ਤੇ ਬਾਕੀ ਜਾਨੀ ਕਿ ਹੋਰ ਘਰੇ ਵੀ ਨੇ ਜਾਂ ਸਾਰੇ ਨੇ?
ਹਾਂ, ਘਰੇ ਹੈਗੇ ਆ ਪਸ਼ੂ।
ਘਰੇ ਵੀ ਹੈ, ਘਰੇ ਵੀ ਹੈ।
ਠੀਕ ਹੈ, ਘਰੇ ਵੀ ਨੇ ਬਾਈ ਜੀ ਜਾਨਵਰ ਬਾਈਆਂ ਦੇ। ਕੱਟ ਲਈ ਕਰ ਲੈ। ਤੇ ਹੁਣ ਦਿਖਾਉਣੇ ਆ ਬਾਈ ਦੇ ਜਾਨਵਰ ਜਿਹੜੇ ਚੰਗੇ ਚੰਗੇ ਬਾਈ ਨੇ ਘਰੇ ਰੱਖੇ ਹੋਏ ਨੇ। ਤੇ ਬਾਈ ਆਹ ਪੱਠ ਦੀ ਜੇਕਰ ਗੱਲ ਕਰੀਏ, ਆਪਾਂ ਨੇ ਬਾਹਰੋਂ ਮੁੱਲ ਲਈ ਹੈ ਜਾਂ ਘਰ ਦੀ ਰੱਖੀ ਹੋਈ ਹੈ?
ਮੁੱਲ ਲਈ ਆ ਵੀਰੇ ਇਹ ਤਾਂ ਆਪਾਂ ਨੇ।
ਅੱਛਾ, ਤੇ ਪੱਠ ਦੀ ਸਿੰਗੀ ਸੁੰਗੀ ਬਹੁਤ ਚੰਗੀ ਹੈ ਹਨਾ, ਦੇਖ ਸਕਦੇ ਹੋ। ਕਿੰਨੇ ਸੂਏ ਹੋ ਗਈ ਬਾਈ ਇਹ?
ਤੀਏ ਕਿ ਸੂਏ ਹੋਊਗੀ ਵੀਰੇ।
ਤੀਜੇ ਸੂਏ।
ਹਾਂ।
ਤੇ ਹੁਣ ਸੂਈ ਹੋਈ ਹੈ ਇਹ?
ਹਾਂ, ਸੂਈ ਹੋਈ।
ਤੇ ਦੁੱਧ ਦਾ ਕੀ ਰਿਕਾਰਡ ਰਿਹਾ ਇਹਦਾ?
ਦੁੱਧ ਤਾਂ ਉਹੀ ਵੀਰੇ ਬਾਹਰ ਦੀ ਚਰਾਈ ਗੱਲ 2-2.5 ਕਿਲੋ, 2-2.5, ਠੀਕ ਨਹੀਂ?
ਠੀਕ ਹੈ, ਦੋਨੇ ਟਾਈਮਾਂ ਦਾ ਜਾਂ ਇੱਕ ਟਾਈਮ ਦਾ ਬਾਈ?
ਹਾਂ, ਦੋਏ ਟਾਈਮਾਂ ਦਾ।
ਦੋਏ ਟਾਈਮਾਂ ਦਾ, ਜਾਣੀ ਕਿ ਵਧੀਆ ਖੁਰਾਕ ਪਾ ਕੇ ਤਾਂ 3 3.5 4 ਲਵੇ ਜਾਊਗੀ।
ਹਾਂ ਹਾਂ ਜੀ, ਹਾਂ।
ਤੇ ਦੇਖ ਸਕਦੇ ਹੋ ਬਾਈ, ਦਾਣਾ ਫੱਕਾ ਬਾਈ ਕਹਿੰਦਾ ਪਾਉਂਦਾ ਨਹੀਂ। ਤੇ ਪੱਠ ਬਰੀਕ ਬਹੁਤ ਹੈ, ਸ਼ਾਈਨਿੰਗ ਸ਼ੂਨਿੰਗ ਬਹੁਤ ਹੈ, ਦੇਖ ਸਕਦੇ ਹੋ ਪੱਠ ਤੇ।
ਇਹੋ ਜਿਹੀਆਂ ਚੰਗੀਆਂ ਬੱਕਰੀਆਂ ਦੇ ਮੁੱਲ ਪੈਂਦੇ ਨੇ ਬਾਈ, ਦੇਖ ਲਓ।
ਆ ਜਾ ਅੰਕਲ ਉਰੇ ਨੂੰ।
ਬਹੁਤ ਚੰਗੀ ਪੱਠ ਹੈ, ਲਾਲ ਪੱਕੇ ਲੋਹੇ ਜਿਹੇ ਰੰਗ ਦੇ ਵਿੱਚ ਹੈ। ਤੇ ਛੱਡ ਦੇ ਬਾਈ, ਹੋਰ ਦਿਖਾ ਦੇ ਬਾਈ। ਤੇ ਆਹ ਆ ਗਈ ਕਾਲੀ ਹਨਾ, ਦੇਖ ਸਕਦੇ ਹੋ ਇਹਨੂੰ ਵੀ ਕੰਨ ਕੁੰਨ ਬਹੁਤ ਲੱਗਿਆ ਹੋਇਆ ਹਨਾ। ਦੇਖ ਸਕਦੇ ਹੋ ਸਿੰਗੀ ਸੁੰਗੀ ਬਹੁਤ ਚੰਗੀ ਹੈ ਤੇ 18-19 ਇੰਚ ਦਾ ਕੰਨ ਹੋਊਗਾ ਹਨਾ ਆਰਾਮ ਨਾਲ। ਦੇਖ ਸਕਦੇ ਹੋ ਸਿੰਗੀ ਬਹੁਤ ਬਰੀਕ ਆ ਪੱਠ ਦੀ ਤੇ ਨਕੌੜਾ ਨਕੂੜਾ ਬਹੁਤ ਆ ਪੱਠ ਦਾ।
ਝੋਲਾ ਲੋਟ ਕਰ ਦੇ ਜੰਗੀ ਇਹਦਾ ਖਿੱਚ ਕੇ।
ਤੇ ਪਲੂਣ ਆ ਬਾਈ,
ਹਾਂ,
ਫਲੂਣੇ ਆ ਫਲੂਣੇ।
ਪਲੂਣ ਪੱਠ ਹੈ ਨਾ, ਛੇਕ ਦੰਦ ਪੱਠ ਹੈ, ਥੋੜੀ ਵੱਡੀ ਕਰਾ ਕੇ ਆਸ ਲਵਾਈ ਆ ਬਾਈ ਨੇ। ਤੇ ਕੰਨ ਕੁੰਨ ਬਹੁਤ ਜ਼ਿਆਦਾ ਬਾਈ, ਚਮਕੌਰ ਸਾਹਿਬ ਤੋਂ ਮੁੰਡਾ ਆਇਆ, ਦੇਖ ਸਕਦੇ ਹੋ ਬਾਈ।
ਉਹ ਲਿਆ ਪੱਠ ਕੱਢ ਕੇ,
ਮੇਲੇ 'ਤੇ ਗਿਆ ਤਾਂ ਲੈ ਕੇ।
ਛੱਡ ਦੇ ਬਾਈ, ਹੋਰ ਲਿਆ ਬਾਈ,
ਕੱਢ ਲਿਆ।
ਖੜਿਆ ਦੇਖ ਸਕਦੇ ਹੋ ਇਹਦਾ ਉਦੋਂ ਵੀ ਆ ਮਤਲਬ 19-20 ਇੰਚ ਦਾ ਕੰਨ ਹੋਊਗਾ ਨਾ। ਦੇਖ ਲਓ ਬਾਈ, ਇਹ ਵੀ ਪਲੂਣ ਹੈ, ਪਲੂਣ ਹੀ ਪੱਠਾਂ ਨੇ, ਮਤਲਬ ਭੈਣਾਂ ਤਾਂ ਨਹੀਂ ਇਹ?
ਹਾਂ, ਫਲੂਣ ਸੋਈ ਆ ਵੀਰੇ। ਨਹੀਂ, ਭੈਣਾਂ ਨਹੀਂ ਹੈਗੀਆਂ ਵੀਰੇ, ਅਲੱਗ ਅਲੱਗ ਆ ਇਹ।
ਅੱਛਾ, ਅਲੱਗ ਅਲੱਗ ਨੇ।
ਹਾਂ, ਚਾਰ ਦੰਦ ਆ ਵੀਰੇ।
ਇਹ ਵੀ ਛੇਕ ਦੰਦ ਹੋਊਗੀ ਹਨਾ। ਇਹ ਚਾਰ ਦੰਦ ਆ ਬਾਈ, ਦੇਖ ਲਓ, ਚਾਰ ਦੰਦ ਪੱਠ ਹੈ। ਨਕੌੜਾ ਨਕੂੜਾ ਸਿੰਗੀ ਸਾਰੇ ਪੁਆਇੰਟਾਂ ਦੀ ਓਕੇ ਹੈ ਹਨਾ। ਤੇ ਕਿੰਨੇ ਬੱਚੇ ਦਿੱਤੇ ਨੇ ਬਾਈ ਨੇ ਪਹਿਲੇ ਸੂਏ?
ਇੱਕ ਬੱਚਾ ਦਿੱਤਾ ਵੀਰੇ, ਇੱਕ।
ਇੱਕ ਬੱਚਾ।
ਹਾਂ,
ਦੇਖ ਸਕਦੇ ਹੋ ਬਾਈ, ਇਹੋ ਜਿਹੀਆਂ ਬਰੀਡਾਂ ਤੁਹਾਨੂੰ ਮੇਲਿਆਂ ਦੇ ਉੱਪਰ ਹੀ ਮਿਲਣਗੀਆਂ ਹਨਾ, ਮੰਡੀਆਂ 'ਚ ਬਹੁਤ ਘੱਟ ਆਉਂਦੀਆਂ ਨੇ ਇਹੋ ਜਿਹੀਆਂ ਪੱਠਾਂ, ਘਰ ਦੀਆਂ ਬਾਈ ਨੇ ਤਿਆਰ ਕਰੀਆਂ ਨੇ, ਦੇਖ ਸਕਦੇ ਹੋ। ਤੇ ਹੁਣ ਦਿਖਾਉਣੇ ਆ ਬਾਈਆਂ ਦਾ ਬੱਕਰਾ। ਤੇ ਇਹ ਵੀ ਬਾਈ ਜੀ ਬਾਹਰੋਂ ਲਿਆ ਜਾਂ ਆਪਣੇ ਘਰੇ?
ਛੱਡ ਉਰੇ। ਆਪਣਾ
ਨਾ ਨਾ, ਘਰ ਦਾ ਪਾਲਿਆ।
ਇਹ ਘਰ ਦਾ ਪਾਲਿਆ।
ਘਰ ਦਾ ਪਾਲਿਆ ਹੋਇਆ। ਹਾਂ ਜੀ,
ਤੇ ਮਤਲਬ ਦੋ ਦੰਦ ਹੋ ਗਿਆ ਉਹ, ਚਾਰ ਦੰਦ
ਹਾਂ, ਦੋ ਦੰਦ।
ਚਾਰ।
ਬੱਚਾ ਬਾਈ ਜੀ, ਦੇਖ ਸਕਦੇ ਹੋ। ਤੇ ਕੱਦ ਕੁੱਦ ਬਹੁਤ ਆ ਹਨਾ, ਲੰਬਾ ਵੀ ਬਹੁਤ ਆ। ਤੇ ਕੰਨ ਹੋਊ ਮਤਲਬ 18-19 ਇੰਚ ਦਾ ਤੇ ਚੌੜਾ ਬਹੁਤ ਆ ਕੰਨ, ਦੇਖ ਸਕਦੇ ਹੋ ਬਾਈ। ਤੇ ਬਾਈ ਇਹ ਤੋਂ ਬਰੀਡਿੰਗ ਬਰੂਡਿੰਗ ਲਈ ਆ ਹੁਣ?
ਹਾਂ ਹਾਂ, ਇਹਦਾ ਬੱਚਾ ਤੇ ਲਈ ਜਾ ਉੱਪਰ। ਇਹਦਾ ਬੱਚਾ ਲਈ।
ਅੱਛਾ, ਤੇ ਆ ਮੈਕ ਬਾਈ ਦੇ ਲਾ ਦਨੇ, ਥੋੜਾ ਜਿਹਾ ਜੱਕਦਾ ਬਾਈ। ਆ ਜਾ ਬਾਈ, ਤੇਰੇ ਨਾਲ ਹੀ ਕਰਦੇ ਆ ਗੱਲਬਾਤ।
ਨਹੀਂ ਨਹੀਂ,
ਤੇ ਬਰੀਡਿੰਗ ਬਰੂਡਿੰਗ ਲਈ ਆ ਬਾਈ ਇਹ ਤੋਂ?
ਹਾਂ ਹਾਂ ਵੀਰੇ, ਆਹ ਦੇ ਬੱਚਾ ਇਹਦਾ ਹੀ ਆ ਵੀਰ।
ਅੱਛਾ, ਆ ਬੱਚਾ ਵੀ ਦਿਖਾਉਣੇ ਆ ਬਾਈ ਤੁਹਾਨੂੰ, ਰਿਜ਼ਲਟ ਦਿਖਾਉਣੇ ਆ ਬੱਕਰੇ ਦਾ।
ਆਹ ਦੇ ਆ ਬੱਚਾ, ਆ ਬੱਚਾ ਇਹਦਾ ਹੀ ਆ ਵੀਰ।
ਪੂੰਛਾਂ ਮਾਛਾਂ ਬਹੁਤ ਕੱਢਦਾ ਹਨਾ, ਦੇਖ ਸਕਦੇ ਹੋ ਲੰਬਾ ਬਹੁਤ ਆ ਬੱਚਾ, ਖੀਰਾ ਹੋਊਗਾ ਹਲੇ
ਹਾਂ ਹਾਂ, ਨਾ ਨਾ, ਇਹ 3 ਮਹੀਨੇ, 3.5 ਮਹੀਨੇ ਦਾ ਹੀ ਬੱਚਾ ਹੈ।
3-4 ਮਹੀਨਿਆਂ ਦੀ ਬੱਚਾ ਬਾਈ, ਲੰਬਾ ਦੇਖ ਲਓ ਹਨਾ। ਤੇ ਇਹਦੀ ਮਾਂ ਵੀ ਆਪਣੇ ਕੋਲ ਹੀ ਆ ਬਾਈ।
ਹਾਂ, ਮਾਂ ਵੀ ਇਹਦੀ ਆਪਣੇ ਕੋਲੇ ਆ।
ਤੇ ਦੇਖ ਲਓ ਬਾਈ, ਹੁਣ ਘਰ ਦੀ ਬਰੀਡ ਤਿਆਰ ਕਰਨ ਵਾਸਤੇ ਲੱਗੇ ਹੋਏ ਨੇ ਹਨਾ।
ਘਰ। ਹਾਂ ਹਾਂ
ਦੇਖ ਲਓ ਨਕੌੜਾ ਨਕੂੜਾ ਬੱਚੇ ਦਾ, ਹਲੇ ਬੱਚੇ ਨੇ ਬਣਨਾ, ਹਲੇ 3 3.5 ਮਹੀਨਿਆਂ ਦਾ ਬੱਚਾ ਬਾਈ ਕਹਿੰਦੇ ਹੈਗਾ। ਦੇਖ ਸਕਦੇ ਹੋ ਆਹ ਬੱਕਰੇ ਦਾ ਰਿਜ਼ਲਟ ਹੈ ਬਾਈ ਜੀ। ਹੱਡਾਂ ਪੈਰਾਂ ਬਹੁਤ ਮਜ਼ਬੂਤ ਹੈ ਹਨਾ, ਦੇਖ ਸਕਦੇ ਹੋ ਪੈਰਾਂ ਤੇ ਮਾਰਦੀ ਕੈਮਰਾ, ਆਹ ਚੀਜ਼ਾਂ ਦੇਖ ਲਓ ਬਹੁਤ ਮਜ਼ਬੂਤ ਨੇ ਬੱਕਰੇ ਦੀਆਂ।
ਹਾਂ ਯਾਰ।
ਤੇ ਪੂੰਛ ਬੱਕਰੇ ਦੀ ਵੀ ਬਹੁਤ ਜ਼ਿਆਦੇ ਆ ਬਾਈ, ਦੇਖ ਲਓ। ਤੇ ਬਾਕੀ ਹੁਣ ਬਾਈ ਜੀ ਇਹ ਵੇਚਣਾ ਬੁੱਚਣਾ ਤਾਂ ਨਹੀਂ ਹਲੇ?
ਨਹੀਂ, ਅਜੇ ਵੇਚਣ ਦਾ ਤਾਂ ਜੇ ਐਤੀ ਬੱਕਰੀਆਂ ਲਵਾ ਕੇ ਫਿਰ ਦੇਖੇਂਗੇ, ਉਹ ਬੱਚੇ ਨੇ ਪਲ ਜਾਣਾ, ਫਿਰ ਦੇਖ ਲੈਂਗੇ।
ਅੱਛਾ ਅੱਛਾ, ਹਾਂ, ਜਦੋਂ ਨੂੰ ਉਹ ਤਿਆਰ ਹੋ ਜਾਊਗਾ ਉਦੋਂ ਨੂੰ ਥੋੜਾ ਜਿਹਾ ਹੋ ਜਾਊਗਾ।
ਉਹ ਬੱਚੇ, ਹਾਂ, ਫਿਰ ਇਹਨੂੰ ਹਾਂ, ਫਿਰ ਦੇਖ ਲੈਂਗੇ ਐਤੀ ਫਿਰ।
ਠੀਕ ਹੈ, ਤੇ ਹੋਰ ਦਿਖਾ ਦਿਓ ਬਾਈ ਜੀ, ਕੱਟ ਲਈ ਮਾੜਾ। ਤੇ ਆਹ ਬਾਈ ਜੀ ਉਹ ਬੱਚੇ ਦੀ ਮਾਂ ਹੈ ਜਿਹੜਾ ਤੁਸੀਂ ਦੇਖਿਆ, ਆਹ ਬੱਚਾ, ਕੈਮਰਾ ਮਾਰਦੀ ਬੱਚੇ ਤੇ।
ਤੇ ਛੱਡ ਦੇ ਬਾਈ ਬੱਚੇ ਨੂੰ ਹੁਣ। ਆਹ ਬੱਚੇ ਦੀ ਮਾਂ ਹੈ ਬਾਈ ਜੀ। ਇਹ ਤੋਂ ਕਿੰਨੇ ਸੂਏ ਲੈ ਲਈ ਵੀਰੇ?
ਇਹ ਤੀਏ ਸੂਏ।
ਮਤਲਬ ਹਾਈਟ ਵੀ 38 39 ਇੰਚ ਹੋਊਗੀ ਹਨਾ।
ਹਾਂ ਜੀ, ਹਾਂ ਜੀ, ਹਾਂ।
ਬਹੁਤ ਝੋਲੀਦਾਰ ਬੱਕਰੀ ਆ, ਦੇਖ ਸਕਦੇ ਹੋ ਬਾਈ। ਕਾਲੇ ਰੰਗ ਦੀ ਬੱਕਰੀ ਆ, ਲਾਲ ਅੱਖਾਂ ਦੇ ਵਿੱਚ, ਤੇ ਪੂਰੇ ਦੰਦ ਆ ਨਵੇਂ। ਤੇ ਕਿੰਨੇ ਸੂਏ ਲੈ ਲਏ ਤੂੰ ਬਾਈ?
ਇਹ ਤੇ ਤੀਏ ਕੁ ਸੂਈ ਹੋਈ ਆ।
ਅੱਛਾ, ਤੀਜੇ ਸੂਏ। ਤੇ ਬੱਚੇ ਬੱਚੇ ਵਧੀਆ ਹੁੰਦੇ ਨੇ?
ਤੀਜੇ ਸੂਏ। ਬੱਚੇ ਬਹੁਤ ਵਧੀਆ, ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ।
ਹਾਂ, ਦੇਖ ਸਕਦੇ ਹੋ ਬਾਈ ਜੀ, ਬੱਚਿਆਂ ਦਾ ਰਿਜ਼ਲਟ ਬਹੁਤ ਵਧੀਆ ਆ ਰਿਹਾ ਬੱਕਰੀ ਦਾ।
ਬੱਚੇ, ਹਾਂ, ਬੱਚੇ ਬੱਚੇ ਇਹਦੀ ਆ।
ਤੇ ਕੱਦ ਕਾਠ ਬਹੁਤ ਆ ਨਾ ਬੱਕਰੀ ਦਾ, ਦੇਖ ਸਕਦੇ ਹੋ।
ਹਾਂ ਹਾਂ, ਬੱਚਾ ਤਾਂ ਹੀ ਫੇਰ ਇੰਨਾ ਹੋ ਗਿਆ ਆ ਲਿਆ।
ਤੇ ਆਹ ਫੜ ਲਓ। ਹਾਂ, ਇਹ ਆ ਗਈ ਲੋਹੀ ਡੱਬੀ ਹਨਾ, ਲਾਲ ਡੱਬੀ ਕਹਿ ਦਿੰਦੇ ਨੇ। ਦੇਖ ਸਕਦੇ ਹੋ ਬਾਈ, ਬੱਕਰੀਆਂ ਸਾਰੀਆਂ ਚੰਗੀਆਂ ਨੇ ਬਾਈਆਂ ਦੀਆਂ। ਇਹ ਤੋਂ ਕਿੰਨੇ ਕੁ ਸੂਏ ਲੈ ਲਏ ਵੀਰੇ?
ਇਹ ਤੀਏ ਕੁ ਹੋਊਗੀ। ਤੀਏ ਹੋ, ਤੀਏ ਆ।
ਹਾਂ, ਤੀਜੇ ਕੁ ਸੂਏ ਹੋਊਗੀ ਹਨਾ। ਯਾਨੀ ਕਿ ਨਵੀਂ ਬੱਕਰੀਆਂ ਨੇ ਸਾਰੀਆਂ ਆਪਣੇ ਕੋਲ।
ਹਾਂ ਹਾਂ ਹਾਂ, ਨਵੀਂ ਨਵੀਂ ਨਵੀਂ।
ਤੇ ਕੋਈ ਵੇਚਣ ਬੁੱਚਣ ਵਾਲਾ ਹੁੰਦਾ ਕੋਈ, ਉਹ ਵੀ ਕਰਦਾ ਨੇ ਉਹ?
ਬਸ ਕਰ ਦੇਂਗੇ, ਕੋਈ ਨਹੀਂ ਕੋਈ।
ਤੇ ਜੇ ਕੋਈ ਬਾਈ ਸ਼ੌਂਕੀ ਬੰਦਾ ਹੋਊਗਾ ਤਾਂ ਬਾਈ ਦੇ ਵੀ ਦੇਣਗੇ ਹਨਾ।
ਹਾਂ
ਤੇ ਆਹ ਆ ਗਿਆ ਲੋਹਾ ਬੱਚਾ ਹਨਾ।
ਹਾਂ
ਤੇ ਅੱਜ ਦੇ ਟਾਈਮ 'ਚ ਬਹੁਤ ਡਿਮਾਂਡ ਹੈ ਕਲਰ ਦੀ ਹਨਾ, ਜਿਵੇਂ ਆਪਾਂ ਕਹਿ ਦਈਏ।
ਹਾਂ ਹਾਂ
ਦੇਖ ਸਕਦੇ ਹੋ ਸਾਡੇ ਪੁਰਾਣੇ ਆ ਜਿਹੜੀ ਇਹ ਰੰਗਾਂ ਨੂੰ ਬਹੁਤ ਪਸੰਦ ਕਰਦੇ ਨੇ।
ਹਾਂ ਹਾਂ
ਤੇ ਮਤਲਬ ਦੋ ਕੁ ਦੰਦ ਹੀ ਹੋਊ ਹਲੇ। ਹਾਂ, ਦੋ ਦੰਦ ਹੀ ਆ ਬਾਈ ਛੇਲਾ ਹਲੇ। 40 41 ਇੰਚ ਹਾਈਟ ਆ ਬੱਚੇ ਦੀ। ਤੇ ਬਾਈ ਇਹ ਵੀ ਘਰ ਦੀ ਤਿਆਰ ਕਰਿਆ?
ਹਾਂ, ਇਹ ਵੀ ਕਰਦਾ ਹੀ ਆ, ਕਰਦਾ ਹੀ ਆ।
ਠੀਕ ਹੈ, ਦੇਖ ਸਕਦੇ ਹੋ ਸਿੰਗੀ ਸੁੰਗੀ ਬਹੁਤ ਪਤਲੀ ਹੈ ਹਨਾ।
ਹੂੰ।
ਉੱਚਾ ਮੱਥਾ ਬੱਚੇ ਦਾ, ਨਕੌੜਾ ਨਕੂੜਾ ਬਹੁਤ ਚੰਗਾ ਹੈ। ਤੇ ਬਰੀਡ ਸਾਰੀ ਬਾਈਆਂ ਦੀ ਟੌਪ ਦੀ ਰੱਖੀ ਹੋਈ ਹੈ ਤੇ ਤਿਆਰ ਕਰੀ ਜਾਂਦੇ ਨੇ ਹੁਣ ਨਵੇਂ ਤੋਂ ਨਵੇਂ।
ਚੀਨੀ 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 ਨਹੀਂ, ਅਜੇ ਨਹੀਂ ਛੱਡਿਆ ਇਹ, ਅਜੇ ਲਿੱਤਾ ਨਹੀਂ ਇਹਦਾ ਕੋਈ।
ਤੇ ਬਾਈ ਹਲੇ ਛੱਡਿਆ ਨਹੀਂ ਬਰੀਡਿੰਗ ਤੇ ਇਹ? ਅੱਛਾ ਅੱਛਾ, ਅਜੇ ਕੱਦ ਕੁੱਦ ਕਰਾ ਕੇ ਛੱਡੋਗੇ ਹਨਾ।
ਹਾਂ ਹਾਂ, ਕੱਦ ਕਰਾ ਕੇ ਛੱਡੇ।
ਦੇਖ ਸਕਦੇ ਹੋ ਬਾਈ, ਬੱਚੇ ਬੁੱਚੇ ਵਧੀਆ ਆਉਣਗੇ ਬੱਚੇ ਦੇ, ਕਿਉਂਕਿ ਇਹ ਬੱਚਾ ਬਹੁਤ ਸੁਨੱਖਾ ਹੈ। ਤੇ ਹੋਰ ਹੈਗੀ ਬੱਕਰੀ ਦਿਖਾਉਣ ਵਾਲੀ?
ਹਾਂ ਜੀ ਹਾਂ, ਬੱਕਰੀ ਦਾ
ਬਾਕੀ ਇਧਰ ਸਾਰੀਆਂ ਬੱਕਰੀਆਂ ਦੇ ਕੈਮਰਾ ਮਾਰਦੀ ਬਾਈ ਇੱਕ ਵਾਰ। ਤੇ ਫੜ ਲਿਆ ਬਾਈ, ਇਹ ਕੋਈ ਹੋਰ ਹੈਗੀ ਹੈ ਬੱਕਰੀ?
ਆ ਫੜ ਲੈ ਬਾਈ, ਲੈ।
ਤੇ ਇਹ ਆ ਗਈ ਮੱਖੀ ਚੀਨੀ ਜੀ ਹਨਾ।
ਹਾਂ।
ਦੇਖ ਸਕਦੇ ਹੋ ਮੱਖੀ ਚੀਨਾ ਜਾਂ ਰੰਗ ਹੈ ਤੇ ਚਮਕ ਬਹੁਤ ਆ ਪੱਠ ਤੇ।
ਦੂਈ ਕਿੱਥੇ ਆ ਪੱਠ?
ਇਹ ਵੀ ਮਤਲਬ ਪਲੂਣੇ ਹੋਊਗੀ।
ਉਹ ਤਾਂ ਬੈਠੀ ਕਿਤੇ ਸੁੱਤੀ ਪਈ ਹੈ ਜਿਹੜੀ।
ਦੂਜੇ ਦੂਜੇ ਦੋਨੇ ਭੈਣਾਂ ਨੇ ਇਹ।
ਉਹ ਬੈਠੀ ਆ।
ਆਹ ਦੇਖ ਲਓ, ਤੁਹਾਨੂੰ ਭੈਣਾਂ ਦਿਖਾਉਣੇ ਆ ਜੋੜੀ ਮੱਖੀਆਂ ਚੀਨੀਆਂ ਦੀ। ਤੇ ਇਹੋ ਜਿਹਾ ਰੰਗ ਪਾਕਿਸਤਾਨ ਦੇ ਵਿੱਚ ਬਹੁਤ ਹੈ ਹਨਾ।
ਹਾਂ,
ਦੇਖ ਸਕਦੇ ਹੋ ਜਮੀ ਜੋੜੀ ਹੈ ਇੱਕੋ ਤਰ੍ਹਾਂ ਦੀ ਹਨਾ। ਜਮੀ ਨਕਸ਼ੇ ਨੂੰ ਨਕਸ਼ਾ ਦੇਖ ਸਕਦੇ ਹੋ, ਦੂਜੇ ਦੂਜੇ ਸੂਏ ਪੱਠਾਂ ਨੇ। ਤੇ ਐਤਕੀ ਬੱਚੇ ਕਿੰਨੇ ਦਿੱਤੇ ਨੇ ਬਾਈ ਇਹਨਾਂ ਨੇ?
ਬੱਚੇ ਜੋੜਾ ਜੋੜਾ।
ਅੱਛਾ, ਇੱਕ ਆਹ ਹੋਰ ਕੱਢ ਲਿਆਂਦੀ ਬਾਈ ਨੇ। ਆਹ ਦੇਖ ਲਓ ਬਾਈ, ਇਹ ਵੀ ਮੱਖੀ ਚੀਨੀ ਹੈ। ਤੇ ਇਹਨਾਂ ਦਾ ਵੀ ਬਾਈ ਸ਼ੌਂਕ ਰੱਖਦੇ ਨੇ। ਦੇਖ ਸਕਦੇ ਹੋ ਬਾਈ, ਮੱਖੀ ਚੀਨੀ ਰੰਗ ਬਹੁਤ ਘੱਟ ਆ ਆਪਣੇ ਪੰਜਾਬ ਦੇ ਵਿੱਚ, ਰੇਅਰ ਜਿਹਾ ਕਲਰ ਹੈ, ਦੇਖ ਸਕਦੇ ਹੋ। ਇਹ ਵੀ ਬਾਈਆਂ ਲਵੇ ਤਿੰਨ ਚਾਰ ਰੱਖੀਆਂ ਹੋਈਆਂ ਨੇ। ਦਿਖਾ ਦੀ, ਕੱਟ ਲੈ, ਕੱਟ ਲੈ।
ਇੱਕ ਆਹ ਫੜ ਲਈ ਮੁੰਡੇ ਨੇ।
ਇਹ ਰੰਗ ਬਾਈ ਜੀ ਦੇਖ ਸਕਦੇ ਹੋ, ਜਿਵੇਂ ਮਮੀਤੀ ਬੱਕਰੀਆਂ ਹੁੰਦੀਆਂ ਨੇ ਨਾ ਯੂਪੀ ਦੇ ਵਿੱਚ, ਤੋਤਾਪੁਰੀ ਮਮੀਤੀ ਨਸਲ, ਉਹ ਰੰਗ ਹੈ ਬਾਈ ਜੀ। ਤੇ ਬੱਕਰੀ ਸਾਡੀ ਇਹ ਬੀਟਲ ਹੈ ਤੇ ਰੰਗ ਉਹ ਹੈ, ਦੇਖ ਸਕਦੇ ਹੋ। ਇਹੋ ਜਿਹਾ ਰੰਗ ਵੀ ਬਹੁਤ ਘੱਟ ਮਿਲਦਾ ਹਨਾ। ਦੇਖ ਸਕਦੇ ਹੋ ਸ਼ੌਂਕ ਬਾਈਆਂ ਨੇ, ਪੱਠਾਂ ਉਹਨੇ ਨਵੀਆਂ ਤਿਆਰ ਕਰੀਆਂ ਨੇ ਵੀਰੇ?
ਹਾਂ, ਇਹ ਤਾਂ ਗੱਲ। ਹਾਂ, ਨਵੀਂ ਤਿਆਰ ਕਰੀ।
ਤੇ ਇਹਨਾਂ ਨੂੰ ਕ੍ਰਾਸ ਜੇ ਕਰੀਏ ਕਿ ਕਿੰਨੇ ਕਿੰਨੇ ਦੰਦਾਂ ਤੇ ਕਰਾ ਦੋਗੇ?
ਅਸੀਂ ਅਜੇ ਦੁੱਗੀਆਂ ਦੁੱਗੀਆਂ ਤੇ ਕਰਾਏਂਗੇ।
ਅੱਛਾ, ਡੇਢ ਡੇਢ ਸਾਲ ਦੀਆਂ ਹੋ ਗਈਆਂ ਜਦੋਂ।
ਹਾਂ, ਅਜੇ ਕੱਦ ਕੁੱਦ ਚੱਕ ਜਾਣ। ਹਾਂ, ਡੇਢ ਡੇਢ ਸਾਲ ਦੀਆਂ, ਕੱਦ ਕੁੱਦ ਚੱਕ ਜਾਣ। ਕੱਦ ਕੁੱਦ ਚੱਕੇ ਤੇ ਫਿਰ ਕਰਾਏਂਗੇ।
ਠੀਕ ਹੈ। ਤੇ ਮਤਲਬ ਦੋ ਦੰਦ ਤਾਂ ਹੋਣੀ ਚਾਹੀਦੀ ਹੈ ਹਨਾ ਪੱਠ? ਹਾਂ, ਕਈ ਵਾਰ ਜ਼ਿਆਦੇ ਕੱਚੀ ਕਰਾ ਦਿੰਦੇ ਨੇ ਵਿੱਚ।
ਹਾਂ, ਦੋ ਦੰਦ ਤੇ ਕਈ ਬਹੁਤੀ ਕੱਚੀ ਦਾ ਫਿਰ ਕੱਦ ਨਹੀਂ ਕਰਦੀ ਇਹ। ਕੱਦ ਨਹੀਂ ਕਰਦੀ, ਕੱਦ ਨਹੀਂ ਕਰਦੀ।
ਹਾਂ, ਤੇ ਬੱਚਿਆਂ ਬੱਚਿਆਂ ਦਾ ਵੀ ਫਰਕ ਪਾ ਜਾਂਦੀ ਹੈ ਹਨਾ।
ਹਾਂ।
ਤੇ ਇਹ ਆ ਗਈ ਲੋਹੀ ਡੱਬੀ ਪੱਠ, ਦੇਖ ਸਕਦੇ ਹੋ ਜਾਨ ਬਹੁਤ ਆ ਬੱਕਰੀ ਦੇ ਵਿੱਚ। ਤੇ ਸੂਣ ਵਾਲੀ ਹੈ ਬਾਈ?
ਹਾਂ, ਸੂਣ ਵਾਲੀ ਆ, ਬਸ ਹੁਣ ਤਿਆਰ ਆ ਸੂਣ।
ਗੱਭਣ ਹੋਊਗੀ, ਬਸ ਤਿਆਰ ਹੀ ਆ ਮੈਨੂੰ ਲੱਗਦਾ।
ਫੜੀ ਫੜੀ ਫੜੀ।
ਹਾਂ, ਲਾਹੇ ਪੈ ਗਈ,
ਫੜੀ ਫੜੀ ਫੜੀ।
ਲਿਆਈ ਮੜਾ, ਭੱਜ ਗਈ। ਤੇ ਹੱਡਾਂ ਪੈਰਾਂ ਦੀ ਬਹੁਤ ਮਜ਼ਬੂਤ ਹੈ ਹਨਾ ਬੱਕਰੀ।
ਹਾਂ।
ਤੇ ਦੂਜੇ ਸੂਏ ਜਾਂ ਤੀਜੇ ਬਾਈ?
ਇਹ ਤੀਜੇ ਸੂਏ।
ਤੀਜੇ ਸੂਏ ਸੂਗੀ। ਤੇ ਸਿੰਗੀ ਸੁੰਗੀ ਦੇਖ ਲਓ ਬਾਈ, ਬਹੁਤ ਬਰੀਕ ਸਿੰਗੀ ਹੈ। ਤੇ ਬੱਚੇ ਬੁੱਚੇ ਬਾਈ ਇਹਦੇ ਦੇ ਦੇਣਗੇ, ਹੁਣ ਸੂਣ ਵਾਲੀ ਹੈ,
ਬੱਕਰੀ ਪਰ ਉਹਦੇ ਮੂਹਰੇ ਹੋ ਕੇ ਖੜ, ਬੱਕਰੀ ਦੇ ਉੱਪਰ ਹੱਥ ਰੱਖ ਕੇ ਖੜ ਜਾ।
ਹਾਂ ਜੀ।
ਦੇਖ ਸਕਦੇ ਹੋ। ਤੇ ਬਾਕੀ ਸਾਰੀਆਂ ਇੱਧਰ ਕੈਮਰਾ ਮਾਰਦੀ ਤੇ ਨੰਬਰ ਵੀ ਤੁਹਾਨੂੰ ਦਵਾਂਗੇ ਬਾਈ ਦਾ।
ਉਧਰ ਦੇਖ ਕਮਲੀ।
ਇੱਕ ਵਾਰ ਬੱਕਰੀਆਂ ਦਿਖਾ ਦੇ ਬਾਈ ਦੀਆਂ ਸਾਰੀਆਂ। ਤੇ ਨੰਬਰ ਬੋਲ ਦੀ ਬਾਈ ਤੇਰਾ। ਤੇ ਨੰਬਰ ਬੋਲ ਦੇ ਬਾਈ ਤੇਰਾ,
7973874990।
ਇੱਕ ਵਾਰ ਹੋਰ ਬੋਲ ਦੇ।
7973874990।
ਠੀਕ ਆ ਬਾਈ, ਤੇ ਸਕਰੀਨ ਤੇ ਵੀ ਆਪਾਂ ਨੰਬਰ ਲਾ ਦਾਂਗੇ। ਤੇ ਮਾਲ ਬਹੁਤ ਚੰਗਾ ਬਾਈ ਦਾ। ਚਮਕੌਰ ਸਾਹਿਬ ਬਾਈ ਸ਼ਹਿਰ ਦੇ ਵਿੱਚ ਹੀ ਰਹਿਣਾ?
ਹਾਂ ਸ਼ਹਿਰ।
ਸ਼ਹਿਰ ਦੇ ਵਿੱਚ ਹੀ ਬਾਈ ਦਾ ਘਰ ਹੈ ਤੇ ਉੱਥੇ ਹੀ ਬਾੜਾ ਹੈ ਬਾਈ ਦਾ। ਤੇ ਜੇ ਕਿਸੇ ਬਾਈ ਨੇ ਬੱਕਰੀ ਮੇਮਣਾ ਲੈਣਾ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਬਰੀਡ ਬਹੁਤ ਚੰਗੀ ਹੈ ਬਾਈ ਦੀ। ਧੰਨਵਾਦ ਜੀ।
ਪੱਠ ਫੜ ਕੇ ਲਿਆ। ਪੱਠ ਹੈ, ਬਹੁਤ ਵਧੀਆ ਰੰਗ ਹੈ, ਵਧੀਆ ਕੁਆਲਿਟੀ ਹੈ ਤੇ ਵਧੀਆ ਨੱਕ ਸਿੰਗੀ ਤੇ ਕੰਨ ਕੁੰਨ ਵੀ ਚੰਗਾ ਲੱਗਿਆ ਹੈ ਪੱਠ ਦਾ। ਦੋ ਦੰਦ ਹਜੇ ਕੱਢਣ ਲੱਗੀ ਹੈ ਮਾੜੇ ਮਾੜੇ, ਹਜੇ ਕ੍ਰੋਸ ਨਹੀਂ ਹੋਈ।
ਕੱਢਣ ਲੱਗੀ ਆ।
ਮੱਖੀ ਚੀਨੀ ਦੇ ਬਹੁਤ ਮੇਰੇ ਵੀਰ ਦੀ ਡਿਮਾਂਡ ਆਉਂਦੀ ਹੈ, ਸ਼ੌਂਕੀ ਨੇ ਜਿਹੜੇ ਮੱਖੀ ਚੀਨੀ ਹੀ ਰੱਖਦੇ ਨੇ, ਵੀ ਇਹ ਸੇਲ ਪਰਚੇਜ ਦੇ ਵਾਸਤੇ ਹੈ।
ਹਾਂ, ਹੈਲੋ।
ਜੇ ਕਿਸੇ ਮੇਰੇ ਵੀਰ ਨੂੰ ਮੱਖੀ ਚੀਨੀ ਦੀ ਡਿਮਾਂਡ ਹੋਵੇ ਤਾਂ ਬਾਈ ਦਾ ਨੰਬਰ ਦੇਵਾਂਗੇ, ਨੰਬਰ ਦੇ
ਹਾਂ ਜੀ।
ਹੈਗਾ ਦੂਜੇ
ਉੱਤੇ ਸੰਪਰਕ ਕਰਿਓ ਬਾਈ ਨੂੰ।
ਖੜ੍ਹ ਜਾ, ਮੈਂ ਤੈਨੂੰ ਦੱਸਦਾ, ਕਰਦਾ ਮੈਂ।
ਪਿੰਡ ਵੀ ਬਾਈ ਦਾ ਦੱਸਾਂ ਕਿਹੜਾ ਪਿੰਡ ਹੈ ਜੀ?
ਪਿੰਡ ਚਮਕੌਰ ਸਾਹਿਬ ਕੋਲ ਰਤੋਂ ਆ।
ਚਮਕੌਰ ਸਾਹਿਬ।
ਤੇ ਰਤੋਂ ਪਿੰਡ ਹੈ, ਚਮਕੌਰ ਸਾਹਿਬ ਦੇ ਲਵੇ ਰਤੋਂ ਪਿੰਡ। ਤੇ ਮੇਰੇ ਉੱਥੋਂ ਉੱਠ ਕੇ ਆਇਆ ਮੈਂ ਵੀਡੀਓ ਬਣਾਉਣ ਦਾ ਮਾਰਾ, ਚੰਗਾ ਰੰਗ ਪਸੰਦ ਆ ਗਿਆ।
ਹਾਂ।
ਵੀ ਜਿਹੜੇ ਮੇਰੇ ਮੁਸਲਮਾਨ ਭਰਾ ਨੇ ਮੱਖੀ ਚੀਨੀ ਦੇ ਬਹੁਤ ਚਾਹਵਾਨ ਨੇ, ਬਾਹਰਲੀਆਂ ਸਟੇਟਾਂ ਵਾਲੇ ਸਾਨੂੰ ਕਹਿੰਦੇ ਨੇ ਬਾਈ ਰਾਜੂ ਹਮਾਰੇ ਕੋ ਕੋਈ ਮੱਖੀ ਚੀਨੀ ਬੱਕਰੀ ਦਿਲਵਾ ਦਿਓ, ਪਠੀਆ ਦਿਲਵਾ ਦਿਓ।
ਇੱਧਰ ਹੋ ਬਤੋਈ।
ਕਿਉਂਕਿ ਅਸੀਂ ਤਾਂ ਕਹਿੰਦੇ ਆ ਵੀ ਅੱਜ ਮੱਖੀ ਚੀਨੀ ਪਿੱਛੇ ਕਰ ਵੀ ਸਾਨੂੰ ਵਧੀਆ ਕੁਆਲਿਟੀ 'ਚ ਚਮਕੀ ਮੇਮਣੀ। ਵੀ ਜੇ ਕਿਸੇ ਮੇਰੇ ਬਾਈ ਨੂੰ ਚਾਹਵਾਨ ਹੋਵੇ ਤਾਂ ਪੱਠ ਸੇਲ ਪਰਚੇਜ ਦੇ ਲਈ ਵਿਕਾਊ ਹੈ, ਸੇਲ ਹੈ।
ਬੱਕਰੀਆਂ ਵੀ ਨੇ, ਆ ਦੇਖ ਲਓ ਹੋਰ ਬੱਕਰੀਆਂ।
ਹਾਂ, ਬੱਕਰੀਆਂ ਵੀ ਨੇ ਮੱਖੀ ਚੀਨੀਆਂ।
ਧੰਨਵਾਦ ਜੀ, ਸਤਿ ਸ੍ਰੀ ਅਕਾਲ। ਐਂਡ ਕਰਦੇ ਬਈ। ਬੱਕਰੀ ਵੀ ਦਿਖਣ ਦੇ ਆਪਣੀ। ਇਹ ਆ ਬਾਈ ਦੇ ਮੁੰਡੇ ਨੇ ਬਾਈ। ਦੇਖੋ ਇਹਨਾਂ ਜਵਾਕਾਂ ਨੂੰ ਕਿੱਡਾ ਸ਼ੌਂਕ ਹੈ। ਇਹ ਸ਼ੌਂਕ ਦਿਲਾਂ ਦੇ ਨੇ ਇਹਨਾਂ ਦੇ। ਦੇਖੋ, ਪੜ੍ਹਦੇ ਵੀ ਨੇ ਤੇ ਬੱਕਰੀਆਂ ਦੇ ਸ਼ੌਕੀਨ ਨੇ। ਤੇ ਨਾਂ ਇਹਨਾਂ ਦਾ ਮੈਂ ਦੱਸਦਾ, ਇੱਕ ਦਾ ਨਾਂ ਚੀਨੂ ਤੇ ਇਹਦਾ ਨਾਂ ਮੀਨੂ। ਬੱਕਰੀ ਦਾ ਬੜਾ ਸ਼ੌਕੀਨੂ। ਕੁੜਤਾ ਕਾਲਾ ਪਾਇਆ ਫੀਮ ਵਰਗਾ, ਮੁੰਡਿਆ ਮੈਂ ਕਾਲੀ ਫੀਮ ਵਰਗੀ। ਬਹੁਤ ਵਧੀਆ, ਮਹਾਰਾਜ ਇਹਨਾਂ ਨੂੰ ਤੰਦਰੁਸਤੀ ਬਖਸ਼ੇ। ਜੇ ਅੱਜ ਇਹਨਾਂ ਨੂੰ ਸ਼ੌਂਕ ਜਾਗੂ ਤਾਂ ਵੱਡੇ ਹੋ ਕੇ ਸ਼ੌਂਕ ਹੋਊਗਾ ਵੀ ਮਹਾਰਾਜ ਇਹਨਾਂ ਨੂੰ ਤੰਦਰੁਸਤੀ ਦੇਵੇ, ਉਮਰ ਲਾਵੇ, ਇੱਕ ਸਾਲ ਮੇਰੇ ਵੱਲੋਂ ਵੀ ਲੱਗ ਜੇ, ਮੈਂ ਤਾਂ ਉਮਰ ਖਾਈਓ ਖੜਾ।
ਤੂੰ ਤਾਂ ਤੇਰੇ ਫੈਨ ਬਹੁਤ ਆ, ਤੂੰ ਨਾ ਛੇਤੀ ਜਾਣ।
ਤੇ ਧੰਨਵਾਦ, ਮੈਂ ਇਹਨਾਂ ਦਾ ਬਹੁਤ ਸਤਿਕਾਰ ਕਰਦਾ ਵੀ ਜਿਉਂਦੇ ਰਹਿਣ, ਮਹਾਰਾਜ ਇਹਨਾਂ ਨੂੰ ਉਮਰਾਂ ਬਖਸ਼ੇ। ਵਧੀਆ ਇਹਦੀ ਸੋਚ ਹੈ, ਜਿਹੜੇ ਨੇ ਮੇਰੇ ਵੀਰ ਨੇ ਬੱਚੇ ਵੀ ਇਸ ਧੰਦੇ 'ਚ ਪਾਤੇ ਤੇ ਨਸ਼ੇ ਪੱਤੇ ਤੋਂ ਬਚਾਤੇ। ਅਸੀਂ ਮਾੜੇ ਕੰਮ ਤੇ ਕਦੇ ਕਿਸੇ ਦੇ ਬੱਚੇ ਨੂੰ ਨਹੀਂ ਲਾਉਂਦੇ। ਧੰਨਵਾਦ, ਸਤਿ ਸ੍ਰੀ ਅਕਾਲ। ਨੰਬਰ ਦਿਓ ਜੀ। ਤੇ ਹੁਣ ਸਾਡੀ ਸਾਰਿਆਂ ਦੀ ਬਣਾ ਦੇ ਫੋਟੋ ਵਧੀਆ। ਲੈ ਵੀ ਚੁੱਪ ਰਹੋ, ਫੋਟੋ ਬਣਵਾ।